ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਦਦੇਹਰ ਸਾਹਿਬ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸਰਹਾਲੀ ਤੋਂ ਕੋਈ ਕਿਲੋ ਡੇਢ ਕਿਲੋਮੀਟਰ ਦੀ ਦੂਰੀ ਹੈ ਤੇ ਬਿਲਕੁਲ ਬਠਿੰਡਾ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੋਂ ਲਹਿੰਦੇ ਪਾਸੇ ਵੱਲ ਦੋਸਤੋ ਪਿੰਡ ਹੈਗਾ ਦਦੇਹਰ ਸਾਹਿਬ। ਬਿਲਕੁਲ ਨੈਸ਼ਨਲ ਹਾਈਵੇ ਤੋਂ ਕੋਈ ਕਿਲੋ ਡੇਢ ਕਿਲੋਮੀਟਰ ਬਿਲਕੁਲ ਹਟਵਾਂ ਪਿੰਡ ਆ ਤੇ ਨਾਲ ਲੱਗਦੇ ਪਿੰਡ ਦੋਸਤੋ ਕੋਟ ਦਾਤਾ, ਰੱਤਾ ਗੁੱਦਾ ਤੇ ਠੱਠਾ ਇੱਕ ਪਾਸੇ ਆ ਜਾਂਦਾ। ਇਹ ਪਿੰਡ ਜਿਹੜੇ ਆ ਦੋਸਤੋ ਬਿਲਕੁਲ ਨਾਲ ਲੱਗਦੇ ਆ, ਥੋੜੀ ਦੂਰੀ ਪਨਗੋਟਾ ਵੀ ਹੈਗਾ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਦਦੇਹਰ ਸਾਹਿਬ ਕਰਨੀ ਹੈਗੀ ਆ ਤੇ ਵੀਰ ਬਲਵਿੰਦਰ ਸਿੰਘ ਦੇ ਕੋਲ ਆਏ ਆ ਦੋਸਤੋ। ਜਿੱਦਾਂ ਕਿ ਤੁਹਾਨੂੰ ਬਿਲਕੁਲ ਇੱਕ ਵਾਰੀ ਮੋਟੇ ਤੌਰ ਤੇ ਆਪਾਂ ਦਿਖਾ ਦਿੰਦੇ ਆ, ਘਰੇਲੂ ਮਾਲ ਆ ਵੀਰ ਦੇ ਕੋਲ, ਜਿੰਨੇ ਵੀ ਇਹ ਘਰੇਲੂ ਪਸ਼ੂ ਆ। ਘਰੇਲੂ ਪਸ਼ੂਆਂ ਦੇ ਵਿੱਚੋਂ ਦੋਸਤੋ ਬਿਲਕੁਲ ਜਦੋਂ ਕੋਈ ਪਸ਼ੂ ਬੱਤਰ ਆਉਂਦਾ, ਬਿਲਕੁਲ ਸੂਣ ਦਾ ਨੇੜ ਹੁੰਦਾ ਤੇ ਉਦੋਂ ਵੀਰ ਸੇਲ ਜ਼ਰੂਰ ਕਰਦਾ। ਇੱਕ ਮੱਝ ਬਿਲਕੁਲ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਜੇ, ਦਿਨ ਹਜੇ ਲੈ ਜੂਗੀ ਦੋਸਤੋ। ਪੂਰੀ ਡਿਟੇਲ ਆਪਾਂ ਵੀਰ ਬਲਵਿੰਦਰ ਸਿੰਘ ਹੋਰਾਂ ਨਾਲ ਗੱਲਬਾਤ ਕਰ ਲਾਂਗੇ, ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਮੱਝ ਦੋਸਤੋ ਗੱਭਣ ਆ, ਪੂਰੀ ਤਿਆਰੀ ਤੇ ਆ, ਦਿਨ ਹਜੇ ਲੈਂਦੀ ਆ। ਰਿਕਾਰਡ ਵੀਰ ਚੰਗਾ ਦੱਸ ਰਿਹਾ ਵੀ ਦੂਜੇ ਸੂਏ ਆਪ ਅੱਗੋਂ ਲੈ ਕੇ ਆਂਦੀ ਸੀਗੀ, ਦੂਜਾ ਸੂਆ ਖੁਦ ਚੋਇਆ, ਉਹਦੇ ਬਿਹਾਫ ਤੇ ਦੋਸਤੋ ਪੂਰੀ ਗੱਲਬਾਤ ਕਰ ਲਾਂਗੇ। ਅੱਜ ਤੁਸੀਂ ਤਰੀਕ ਜ਼ਰੂਰ ਨੋਟ ਕਰ ਸਕਦੇ ਜੀ, ਛੱਬੀ ਨਵੰਬਰ ਦੋਸਤੋ ਅੱਜ ਇਹ ਤਰੀਕ ਆ ਤੇ ਮਾਰਨਿੰਗ ਦਾ ਟਾਈਮ ਕੋਈ ਸਾਢੇ ਨੌ ਵਜੇ ਆਪਾਂ ਬਿਲਕੁਲ ਇਹ ਕਵਰੇਜ ਕਰਦੇ ਆ। ਐਨੀਮਲ ਜਿਹੜੇ ਵੀਰ ਕਿਸਾਨ ਵੀਰ ਨੂੰ, ਫਾਰਮਰ ਵੀਰ ਨੂੰ ਪਸੰਦ ਆਊਗਾ, ਘਰ ਆਣ ਕੇ ਤਸੱਲੀ ਟਿੱਪ ਕੇ ਤੁਸੀਂ ਕਰਨੀ ਆ। ਬਿਲਕੁਲ ਬੇਚਿੰਤ ਹੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਓ, ਠੀਕ ਹੈ ਜੀ। ਟਿੱਪ ਕੇ ਤਸੱਲੀ ਤੁਸੀਂ ਕਰ ਸਕਦੇ ਜੀ, ਕਿਉਂਕਿ ਐਨੀਮਲ ਜਿਹੜਾ ਹੈਗਾ ਪਸ਼ੂ ਆ, ਇਹ ਗੱਭਣ ਆ, ਠੀਕ ਆ। ਆਓ ਲੈਂਦੇ ਆ ਵੀਰ ਤੋਂ ਡਿਟੇਲ, ਪੁੱਛਦੇ ਆ ਕੀ ਡਿਟੇਲ ਹੈਗੀ ਅੱਜ ਇਸ ਮੱਝ ਦੀ। ਸਭ ਤੋਂ ਪਹਿਲਾਂ ਵੀਰ ਬਲਵਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਛਾ ਵੀਰ ਬਲਵਿੰਦਰ ਸਿੰਘ ਜੀ, ਜਿੱਦਾਂ ਕਿ ਆਪਾਂ ਮੈਂਸ਼ਨ ਕੀਤਾ ਵੀ ਪਸ਼ੂ ਆਪਣੇ ਸਾਰੇ ਘਰੇਲੂ ਘਰ ਦੇ ਪਸ਼ੂ ਆ ਤੇ ਉਹਨਾਂ ਦੇ ਵਿੱਚੋਂ ਅੱਜ ਇੱਕ ਇਹ ਬੱਤਰ ਆਈ, ਇਹ ਮੱਝ ਆਪਾਂ ਸੇਲ ਕਰਦੇ ਪਏ ਆ।
ਹਾਂਜੀ।
ਤੇ ਵੀਰ ਜੀ ਕੀ ਡਿਟੇਲ ਆ ਇਸ ਮੱਝ ਦੀ? ਇੱਕ ਤਾਂ ਸੂਆ ਸਹੀ ਆਪਾਂ ਨੂੰ ਦੱਸ ਦਈਏ ਭੈਣ ਭਰਾਵਾਂ ਨੂੰ ਵੀ ਸੂਆ ਕਿੰਨਵਾਂ ਸੂਣ ਜਾ ਰਹੀ ਹੈ।
ਇਹ ਬ੍ਰਦਰ ਤੀਜੇ ਸੂਏ ਸੂਣ ਜਾ ਰਹੀ ਆ ਤੇ ਪਿਛਲੇ ਸੂਏ ਮੁੱਲ ਲਿਆਂਦੀ ਸੀ, ਇੱਕ ਸੂਆ ਚੋਇਆ ਇਹਦਾ ਮੈਂ, ਐਤਕੀ ਤੀਜੇ ਸੂਏ ਸੂਣਾ ਇਹਨੇ।
ਜੀ। ਜੀ, ਠੀਕ ਹੈ ਜੀ, ਤੀਜਾ ਸੂਆ ਜੀ।
ਹਾਂਜੀ।
ਅੱਛਾ ਵੀਰ, ਮੰਨ ਲਓ ਜਿੱਦਾਂ ਤੁਸੀਂ ਦੂਜੇ ਸੂਬੇ ਲੈ ਕੇ ਆਂਦੀ ਆ ਤੇ ਕੋਈ ਕਿੰਨਾ ਕੁ ਦੁੱਧ ਆਪਣੇ ਕੋਲ ਆਣ ਕੇ ਇਹਨੇ ਪਾਇਆ ਤੇ ਘਰੇ ਚਵਾਈ ਆਪਾਂ ਕੀਤੀ ਆਪਣੇ ਹੱਥੀਂ ਇਹਦੀ?
ਹਾਂਜੀ। ਇਹ ਬ੍ਰਦਰ ਮੈਂ ਇਹਦੇ ਥੱਲੇ ਉਹਨਾਂ ਨੂੰ ਦੁੱਧ ਤੇਰਾਂ ਤੋਂ ਚੌਦਾਂ ਲੀਟਰ ਚੋਇਆ ਦੂਜੇ ਸੂਏ ਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਹੁਣ ਮਤਲਬ ਕਿ ਚਲੋ ਤੀਜਾ ਸੂਆ ਤੇ ਦਿਨ ਕੋਈ ਲਿਖਤੀ ਤੌਰ ਤੇ ਲਿਖਿਆ ਵੀ ਹੁਣ ਕਿੰਨੇ ਦਿਨ?
ਹਾਂ ਬ੍ਰਦਰ, ਇਹਦੇ ਬ੍ਰਦਰ ਉਨੱਤੀ ਤਰੀਕ ਨੂੰ ਇਸ ਨੂੰ ਦਿਨ ਪੂਰੇ ਹੁੰਦੇ ਆ।
ਜੀ ਠੀਕ ਆ, ਉਨੱਤੀ ਉਨੱਤੀ ਨਵੰਬਰ ਨੂੰ ਦਿਨ ਪੂਰੇ ਆ, ਉੱਪਰ ਦਿਨ ਲੈ ਜੂਗੀ, ਰਾਜੀ ਆ।
ਹਾਂਜੀ। ਹਾਂਜੀ। ਹਾਂਜੀ।
ਠੀਕ ਆ। ਸੋ ਉਨੱਤੀ ਨਵੰਬਰ ਨੂੰ ਦੋਸਤੋ ਦਿਨ ਪੂਰੇ ਆ, ਹਜੇ ਤਿੰਨ ਤੋਂ ਚਾਰ, ਤਿੰਨ ਚਾਰ ਦਿਨ ਜਿਹੜੇ ਆਈਡੀਆ ਤੁਸੀਂ ਮੰਨ ਲਿਓ ਵੀ ਹਜੇ ਦਿਨ ਪੂਰੇ ਹੋਣ ਦੇ ਵਿੱਚ ਪਏ ਆ।
ਉੱਪਰ ਦਿਨ ਲੈ ਜਾਊਗੀ। ਜਿੱਦਾਂ ਨਾਰਮਲੀ ਇੱਕ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਵੀ ਸੰਭੀ ਪੂਰੀ ਆ, ਠੀਕ ਆ। ਸੇਵਾ ਸ- ਅ, ਵਾਲੇ ਪਾਸਿਓਂ ਦੋਸਤੋ ਕੋਈ ਕਮੀ ਪੇਸ਼ੀ ਨਹੀਂ ਗੀ, ਰਾਜੀ ਆ, ਪੂਰੀ ਵਜਨ ਲੋਡ ਵਾਲੀ ਆ। ਤੇ ਹਾਈਟ ਕੱਦ ਤੁਸੀਂ ਆਪ ਹੀ ਜੱਜਮੈਂਟ ਕਰ ਲਓ, ਇੱਕ ਆਈਡੀਆ ਹੋ ਜਾਊਗਾ ਤੁਹਾਨੂੰ। ਸੋ ਵੀਰ ਬਲਵਿੰਦਰ ਸਿੰਘ ਹੋਣਾ ਦਾ ਕੱਦ ਵੀ ਕਾਫੀ ਆ, ਲੰਬ- ਲੰਬਾ ਹੈ ਤੇ ਬਿਲਕੁਲ ਪਰਲੇ ਪਾਸੇ ਖੜੇ ਤੁਸੀਂ ਆਪ ਐਸਟੀਮੇਟ ਲਾ ਲਿਓ ਜੇ ਵੀ ਇਸ ਮੱਝ ਦਾ ਜਿਹੜਾ ਦੋਸਤੋ ਕੱਦ ਕੱਟ ਕਿੱਡਾ ਹੋਊਗਾ। ਸੋ ਵੱਡੀ ਹਾਈਟ ਦੇ ਵਿੱਚ ਆ, ਫੁੱਲ ਵਜਨ ਲੋਡ ਵਾਲੀ ਆ ਤੇ ਬਿਲਕੁਲ ਚੌੜੇ ਪਿੱਠ ਪੁੜੇ ਦੀ ਆ। ਇੱਕ ਵਾਰੀ ਤੁਹਾਨੂੰ ਬੈਕ ਸਾਈਡ ਤੋਂ ਜ਼ਰੂਰ ਦਿਖਾਉਣੇ ਆ, ਆਹ ਕਰਿਓ ਚੈੱਕ। ਸੋ ਚੌੜੇ ਪਿੱਠ ਪੁੜੇ ਦੀ ਆ, ਚੰਗੀ ਸਾਂਭ ਸੰਭਾਲ ਦੇ ਵਿੱਚ ਰਹੀ ਆ ਦੋਸਤੋ, ਸੰਭੀ ਚੰਗੀ ਆ। ਇੱਕ ਜਿਹੜੀ ਗੱਲ ਆਪਾਂ ਇੱਕੋ ਗੱਲ 'ਚ ਮੁਕਾ ਦਈਏ ਵੀ ਪੂਰੀ ਰਾਜੀ ਆ, ਵਜਨ ਲੋਡ ਪੂਰਾ। ਤੇ ਵੀਰ ਬਲਵਿੰਦਰ ਸਿੰਘ ਜੀ, ਦੁੱਧ ਚਵਾ ਅ, ਬਿਲਕੁਲ ਲੰਬਾ ਸਮਾਂ ਚਵਾ ਗਈ ਸੀਗੀ?
ਹਾਂਜੀ, ਮੈਂ ਲਗਭਗ ਇਹਨੂੰ ਦੋ ਤੋਂ ਸਵਾ ਦੋ ਮਹੀਨੇ ਛੱਡਿਆ। ਠੀਕ ਹੈ ਜੀ, ਅੱਠ ਤੋਂ ਪੌਣੇ ਅੱਠ ਮਹੀਨੇ ਚੋਇਆ ਇਹਨੂੰ ਨਵੇਂ ਦੁੱਧ ਹੋਣ ਨੂੰ ਕ੍ਰਾਸ ਕਰਾਉਣ ਤੋਂ ਬਾਅਦ 'ਚ।
ਜੀ। ਹੂੰ ਠੀਕ ਹੈ ਜੀ।
ਹਾਂਜੀ,
ਠੀਕ ਹੈ, ਤੇ ਮਿਲਣ ਮਿਲਾਪ ਵਿੱਚ ਬਿਲਕੁਲ ਐ ਠੰਡੀ ਧੀਰੀ ਸੀਲਸ ਲੱਗ ਰਹੀ?
ਕੋਈ ਚੱਕਰ ਕੋਈ ਚੱਕਰ ਨਹੀਂ, ਬਿਲਕੁਲ ਸਹੀ।
ਠੀਕ ਹੈ। ਠੀਕ ਹੈ, ਤੇ ਚਵਾਈ ਵੀਰ ਇੱਕ ਜ਼ਰੂਰ ਦੱਸ ਦਿਓ, ਕਈ ਵਾਰ ਭੈਣਾਂ ਨੇ ਚਵਾਈ ਕਰਨੀ ਹੁੰਦੀ ਨਾਰਮਲੀ ਘਰੇ ਲਿਜਾ ਕੇ ਪਸ਼ੂ ਦੀ, ਉਹ ਪੋਲੀ ਚਵਾਈ?
ਚਵਾਈ ਬਰੋ ਬਿਲਕੁਲ ਚਵਾਈ ਬਰੋ ਬਿਲਕੁਲ ਸਹੀ ਹੈ, ਕੋਈ ਪ੍ਰੋਬਲਮ ਨਹੀਂ।
ਹਾਂਜੀ।
ਸਿਰਫ ਬਹਿਣੀ ਵਾਲੇ ਥਣ 'ਤੇ ਥੋੜ੍ਹੀ ਜਿਹੀ ਭੂਰ ਪੈਂਦੀ ਹੈ ਮਗਰਲੇ ਦੇ ਵਿੱਚ।
ਅ, ਮਗਰਲੇ ਚੋਂ ਥੋੜੀ ਬਹੁਤੀ ਭੂਰ।
ਹਾਂਜੀ, ਥੋੜ੍ਹੀ ਜਿਹੀ ਭੂਰ ਮਾਰਦੀ ਆ ਤੇ ਬਾਕੀ ਬਿਲਕੁਲ ਓਕੇ ਆ, ਡਨ ਹੈ, ਬਿਲਕੁਲ ਚਵਾਈ ਦੀ ਸਾਫ਼।
ਹਾਂਜੀ। ਠੀਕ ਆ। ਠੀਕ ਆ, ਹੈ ਪੋਲੀ ਹੈ ਵੈਸੇ ਨਾ? ਠੀਕ। ਅੱਛਾ ਵੀ- ਵੀਰ ਬਲਵਿੰਦਰ, ਥੋੜੇ ਜਿਹੇ ਨਿਸ਼ਾਨ ਤੁਸੀਂ ਮੈਨੂੰ ਮੈਂਸ਼ਨ ਜ਼ਿਕਰ ਕੀਤਾ ਸੀ ਵੀ ਮ, ਜਿਵੇਂ ਬੱਚੇ ਥੋੜੇ ਜਿਹੇ ਕੱਟ ਕੁੱਟ ਦੰਦ ਮਾਰ ਦਿੰਦੇ ਜਾਂਦੇ ਆ, ਅ, ਮਾਰ ਜਾਂਦੇ ਆ ਥਣਾਂ ਤੇ, ਹਨਾ?
ਇਹ ਬ੍ਰਦਰ ਬੱਚੇ ਨੇ ਥਣ ਨਾ ਟੁੱਕੇ ਹੋਏ ਆ ਤੇ ਮੁੜ ਕੇ ਕੀ ਮੇਰੇ ਤੋਂ ਕੇਅਰ ਨਹੀਂ ਕੀਤੀ ਗਈ, ਮੈਂ ਡਿਊਟੀ ਕਰਦਾ ਸੀਗਾ ਤੇ ਜਿਹਦੇ ਕਾਰਨ ਕਿ ਜ਼ਖਮ ਵੱਧ ਗਏ।
ਹਾਂਜੀ। ਜੀ। ਹਾਂਜੀ।
ਜ਼ਖਮ ਤਾਂ ਮੁੜ ਕੇ ਸਾਫ਼ ਹੋ ਗਏ, ਲੇਕਿਨ ਦਾਗ ਰਹਿ ਗਏ, ਦਾਗ ਰਹਿ ਗਏ,
ਹਾਂ, ਥੋੜੇ ਦਾਗ ਜਿਹੇ ਰਹਿ ਗਏ ਹਨਾ। ਵੈਸੇ ਜ਼ਖਮ ਓਵਰਆਲ ਦੋਸਤੋ ਤੁਸੀਂ ਦੇਖ ਰਹੇ ਜੇ, ਬਿਲਕੁਲ ਵੀਰ ਨੇ ਜ਼ਿਕਰ ਕੀਤਾ ਸੀ ਵੀ ਕਈ ਵਾਰ ਬੱਚੇ ਦੰਦ ਦੁੰਦ ਮਾਰ ਜਾਂਦੇ ਆ, ਵੱਢ ਦਿੰਦੇ ਆ ਥਣ ਫੜ ਕੇ, ਉਹ ਹਿਸਾਬ ਨਾਲ ਵੀ ਟੱਕ ਟੁੱਕ ਜੇ ਲੱਗਿਆ। ਠੀਕ ਹੈ ਜੀ। ਬਾਕੀ ਹੁਣ ਬਿਲਕੁਲ ਅ, ਅ, ਠੀਕ ਆ, ਠੀਕ ਹੈ ਜੀ, ਪਰ ਨਿਸ਼ਾਨ ਜਿਹੜੇ ਥੋੜੇ ਤੁਹਾਨੂੰ ਦਿਸਣਗੇ।
ਨਿਸ਼ਾਨ ਹੈ।
ਠੀਕ ਆ। ਅੱਛਾ ਵੀਰ ਜੀ, ਅ, ਜਿੱਦਾਂ ਹੁਣ ਬਿਲਕੁਲ ਤਿਆਰੀ ਦੀ ਗੱਲ ਕਰ ਲਈਏ ਤੇ ਚੱਡਾ ਚੁੱਡਾ ਪੂਰਾ ਵਿਖਾਉਂਦੀ ਆ, ਹਜੇ ਮੰਨ ਲਾ ਵੀ ਲਾਏ ਬਣਾਏ ਪਈ ਆ, ਹਜੇ ਬਣਾ ਰਹੀ ਹੈ ਲੇਵਾ, ਤੇ ਪੂਰਾ ਬਣਦੀ ਹੈ ਜਦੋਂ ਇਹ ਪੂਰੀ ਤਿਆਰੀ ਤੋਂ ਹੁੰਦੀ, ਇੱਕ ਦੋ ਦਿਨ ਰਹਿ ਜਾਂਦੇ ਸੂਣ ਦੇ ਵਿੱਚ।
ਹਾਂਜੀ ਹਾਂ, ਦੇਖੋ ਦੇਖੋ ਬਰੋ ਬਿਲਕੁਲ ਪੂਰੀ ਮਤਲਬ ਕਿ ਵਧੀਆ ਬਣ ਜਾਵੇਗੀ।
ਹਾਂਜੀ
ਜੇਕਰ ਮੈਂ ਤੁਹਾਨੂੰ ਕਹਿ ਦੇਵਾਂ ਕਿ ਮਤਲਬ ਕਿ ਝੂਠ ਬੋਲਣ ਵਾਲੀ ਗੱਲ ਨਹੀਂ ਕੋਈ ਹੈਗੀ, ਬਾਕੀ ਜੋ ਕੋਈ ਤੁਹਾਡੇ ਕੋਲ ਸਾਹਮਣੇ ਹੀ ਆ, ਮੇਰੇ ਕੋਲ ਬਣੂਗੀ ਬਿਲਕੁਲ ਵਧੀਆ, ਹਾਂ ਸੋਹਣੀ ਬਣਦੀ ਆ।
ਜੀ। ਬਿਲਕੁਲ ਚੰਗਾ ਬਣਦੀ ਹੈ। ਠੀਕ ਹੈ ਜੀ। ਬਾਰਾਂ ਤੇਰਾਂ ਤੇਰਾਂ ਕੁ ਲੀਟਰ ਦੀ ਕਪੈਸਿਟੀ, ਤੇਰਾਂ ਚੌਦਾਂ ਲੀਟਰ
ਤੇਰਾਂ ਤੋਂ ਚੌਦਾਂ ਲੀਟਰ ਮੈਂ ਚੋਇਆ ਤੇ ਬਾਕੀ ਸਾਂਭ ਅਜੇ ਕੋਈ ਸਾਂਭ ਵੱਧ ਕਰੇ ਤੇ ਹੋ ਸਕਦਾ ਪੰਦਰਾਂ ਪਲੱਸ ਕਰ ਜਾਵੇ।
ਜੀ।
ਹਾਂਜੀ,
ਬਾਕੀ ਸਾਂਭ ਦਾ ਦੋਸਤੋ ਜ਼ਰੂਰ ਜਿਹੜਾ ਫਰਕ ਪੈਂਦਾ।
ਜੇ ਕੋਈ ਸੰਭਾਲ ਕਰੇਗਾ ਤਾਂ।
ਬਿਲਕੁਲ। ਸੋ ਸਾਂਭ ਵੀਰ ਦੀ ਵੀ ਚੰਗੀ ਖਾਸੀ ਆ। ਅੱਛਾ ਵੀਰ ਬਲਵਿੰਦਰ ਸਿੰਘ, ਥੋੜਾ ਜਿਹਾ ਖੋਲ ਕੇ ਤੋਰ ਦਈਏ ਲੰਬਾ। ਅ, ਸਾਂਭ ਸੰਭਾਲ ਦਾ ਵੀ ਦੋਸਤੋ ਨਾਰਮਲੀ ਤੁਹਾਨੂੰ ਦਿਸ ਪਊਗਾ, ਇੱਕ ਮੱਝ ਨੂੰ ਵੇਖ ਕੇ, ਮੱਝ ਦਾ ਬਾਡੀ ਸਟਰਕਚਰ ਵੇਖ ਕੇ ਨਾਰਮਲੀ ਇੱਕ ਆਈਡੀਆ ਹੋ ਜਾਊਗਾ। ਕੋਈ ਸਾਂਭ ਸੰਭਾਲ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਗੀ, ਠੀਕ ਹੈ ਜੀ।
ਬਮਨ ਪਾਸੇ
ਤੇ ਸੇਵਾ ਤੁ- ਤੁਸੀਂ ਵੀ ਬਿਲਕੁਲ ਇਸੇ ਤਰ੍ਹਾਂ ਬਿਲਕੁਲ ਮੇਨਟੇਨ ਕਰਕੇ ਰੱਖੋਗੇ ਜਿਹੋ ਜਿਹੇ ਵੀਰ ਕਰਦਾ ਰਿਹਾ, ਜਿੰਨਾ ਦੁੱਧ ਮਿਲਕ ਕਪੈਸਿਟੀ ਇਹਨਾਂ ਨੇ ਲਈ ਆ, ਅੱਗੋਂ ਬਿਲਕੁਲ ਸੇਵਾ ਤੁਸੀਂ ਵੀ ਮੇਨਟੇਨ ਰੱਖੋਗੇ ਦੋਸਤੋ, ਤੇ ਮੈਨੂੰ ਲੱਗਦਾ ਵੀ ਦੁੱਧ ਤੁਸੀਂ ਵੀ ਇੰਨਾ ਚੋ ਸਕਦੇ ਹੋ ਜਿੰਨਾ ਵੀਰ ਨੇ ਦੂਜੇ ਸੂਬੇ ਦੇ ਵਿੱਚ ਦੱਸਿਆ, ਠੀਕ ਆ। ਸੋ ਬਾਕੀ ਹਾਈਟ ਕੱਦ ਫੁੱਲ ਬਟਾ ਫੁੱਲ ਹਾਈਟ ਕੱਦ ਦੀ ਆ, ਰਾਜੀ ਆ, ਪਿੱਠ ਪੁੜੇ ਤੋਂ ਤੁਸੀਂ ਸਹੀ ਹੈ ਜੇ ਅੰਦਾਜ਼ਾ ਲਗਾ ਸਕਦੇ ਜੇ, ਠੀਕ ਆ। ਆ ਥੋੜਾ ਜਿਹਾ ਅੱਗੋਂ ਘੁਮਾ ਲਿਓ ਵੀਰ ਬਲਵਿੰਦਰ, ਥੋੜਾ ਜਿਹਾ ਘੁਮਾ ਦਿਓ ਅੱਗੋਂ। ਆਹ ਲਓ।
ਲਿਆਓ ਜੀ, ਹਾਂ ਲਿਆਓ, ਆ ਤੋਰ ਲਈਏ ਜੀ। ਠੀਕ ਹੈ ਜੀ, ਸੀਗਾ। ਸੋ ਕਾਫੀ ਵਧੀਆ ਦੋਸਤੋ ਪਸ਼ੂ ਧਨ ਆ। ਸੋ ਜਿਸ ਵੀਰ ਨੂੰ ਪਸੰਦ ਆਊਗਾ ਤੁਸੀਂ ਆਣ ਕੇ ਨਰਕ ਪਰਖ ਕਰ ਲਿਓ। ਹਾਈਟ ਕੱਦ ਦੀ ਪੂਰੀ ਉੱਚੀ ਆ। ਬਹੁਤੇ ਵੀਰ ਇੱਕ ਸਵਾਲ ਕਰ ਲੈਂਦੇ ਆ ਵੀ ਪਸ਼ੂ ਦੇ ਕੱਦ ਕਾਠ ਦਾ ਜ਼ਰੂਰ ਜ਼ਿਕਰ ਜ਼ਰੂਰ ਵੀਰ ਜੀ ਤੁਹਾਨੂੰ ਦੱਸ ਦਈਦਾ ਵੀ ਪੂਰੇ ਵੱਡੇ ਕੱਦ ਕਾਠ ਦੀ ਆ, ਰਾਜੀ ਆ, ਵਜਨ ਵਾਲੀ ਆ, ਪੂਰੀ ਵੱਡੀ ਮੱਝ ਜਾਪਦੀ ਆ। ਠੀਕ ਆ ਜੀ, ਕੋਈ ਛੋਟੀ ਜਾਂ ਮੀਡੀਅਮ ਹਾਈਟ ਦੇ ਵਿੱਚ ਨਹੀਂ ਕੀ, ਸੋ ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਜ਼ਰੂਰ ਚਾਹਵਾਨ ਵੀਰ ਤੁਸੀਂ ਹੱਥ ਪਾ ਸਕਦੇ ਜੇ, ਆਣ ਕੇ ਤਿੱਪ ਕੇ ਆਪਣੀ ਤਸੱਲੀ ਕਰ ਲਿਓ ਚੌਂ ਥਾਨਾਂ ਦੀ। ਠੀਕ ਆ। ਸੋ ਰੇਟ ਪੜਤਾ ਆਪਾਂ ਵੀਰ ਤੋਂ ਪੁੱਛ ਲੈਂਦੇ ਆ ਕੀ ਫਾਈਨਲ ਹੈਗਾ, ਲੈਣ ਦੇਣ ਕੀ ਰਹੂਗਾ, ਸੋ ਕੀ ਡਿਮਾਂਡ ਕਰਦੇ ਆ। ਤੇ ਅੱਛਾ ਵੀਰ ਬਲਵਿੰਦਰ ਸਿੰਘ ਜੀ, ਡਿਮਾਂਡ ਕੀ ਰਹੂਗੀ ਇਹਦੀ?
ਇਹਦੀ ਬਸ ਆਪਾਂ ਡਿਮਾਂਡ ਕਰਦੇ ਪਚਾਨਵੇਂ ਹਜ਼ਾਰ।
ਪਚਾਨਵੇਂ ਆ ਜੀ।
ਹਾਂਜੀ,
ਅੱਛਾ, ਸੋ ਮੌਕੇ ਤੇ ਥੋੜਾ ਬਹੁਤਾ ਕਈ ਵਾਰ ਹੁੰਦਾ ਮਾਨਤਾਨ ਲੋਕ ਝੋਕ ਜੀ ਵਿੱਚੋਂ ਹੋ ਜਾਊਗਾ ਥੋੜਾ ਬਹੁਤਾ।
ਕੋਈ ਨਹੀਂ ਕਰ ਦਾਂਗੇ।
ਠੀਕ ਹੈ। ਸੋ ਮਾਨਤਾਨ ਦੋਸਤੋ ਥੋੜਾ ਬਹੁਤਾ ਹੋ ਜਾਊਗਾ, ਜਿਹੜਾ ਕੋਈ ਵੀਰ ਆਉਂਦਾ ਖਰੀਦਦਾਰ ਕਰੇ, ਸੋ ਮੌਕੇ ਤੇ ਮਾਨਤਾਨ ਥੋੜਾ ਬਹੁਤਾ ਜੋ ਗੁੰਜਾਇਸ਼ ਹੋਈ ਉਹ ਜ਼ਰੂਰ ਹੋ ਜਾਊਗਾ। ਠੀਕ ਹੈ। ਸੋ ਮੱਝ ਤੁਸੀਂ ਦੇਖ ਰਹੀ ਹੈ ਪ੍ਰੋਪਰ, ਪਚਾਨਵੇਂ ਹਜ਼ਾਰ ਡਿਮਾਂਡ ਆ। ਸੋ ਜ਼ਰੂਰ ਤੁਸੀਂ ਕੰਟੈਕਟ ਕਰ ਲਿਓ ਤੇ ਨੰਬਰ ਵੀਰ ਬੋਲ ਦਿਓ ਆਪਣੇ।
ਮੇਰਾ ਨੰਬਰ ਹੈ ਜੀ double nine one four double six double seven four eight, ਨੜਿਨਵੇਂ ਇੱਕ ਛਿਆਲੀ ਸਤਾਹਠ ਸੱਤ ਅੜਤਾਲੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਬਲਵਿੰਦਰ ਸਿੰਘ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਦਦੇਹਰ ਸਾਹਿਬ ਕਰਨੀ ਹੈਗੀ ਆ। ਠੀਕ ਆ, ਨੇੜੇ ਬਿਲਕੁਲ ਸਰਹਾਲੀ ਕਲਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।